ਪ੍ਰੀ ਐਕਲੈਂਪਸੀਆ ਕੀ ਹੈ ਤੇ ਇਹਦੀਆਂ ਕੀ ਅਲਾਮਾਤ ਨੇ? ਪ੍ਰੀ-ਐਕਲੈਂਪਸੀਆ ਇੰਜ ਦੀ ਬਿਮਾਰੀ ਹੈ ਜਿਹੜੀ ਹਾਮਲਾ ਔਰਤਾਂ ਨੂੰ ਮੁਤਾਸਿਰ ਕਰਦੀ ਹੈ। ਇਹਦੀਆਂ ਅਲਾਮਤਾਂ ਵਿੱਚ ਬਲੱਡ ਪ੍ਰੈਸ਼ਰ ਦਾ ਵਧਣਾ, ਲੱਤਾਂ 'ਚ ਸੋਜ ਹੋਣਾ ਤੇ ਛੋਟੇ ਪਿਸ਼ਾਬ ਦੇ ਨਾਲ ਚਰਬੀ ਆਉਣਾ ਹੈ। ਬਹੁਤ ਸਾਰੇ ਲੋਕਾਂ 'ਚ ਇਹਦੀ ਕੋਈ ਵੀ ਅਲਾਮਤ ਜ਼ਾਹਿਰ ਨਹੀਂ ਹੁੰਦੀ। ਜੇ ਬਿਮਾਰੀ ਨੇ ਜ਼ੋਰ ਨਾ ਫੜਿਆ ਹੋਵੇ ਤੇ ਮਾੜੇ ਮੋਟੇ ਅਲਾਮਤਾਂ ਦਾ ਇਲਾਜ ਤੁਹਾਡੀ ਮਿਡਵਾਈਫ ਜਾਂ ਡਾਕਟਰ ਕਰ ਸਕਦੇ ਨੇ। ਬਿਮਾਰੀ ਦੇ ਸ਼ੁਰੂ ਦੇ ਦਿਨਾਂ 'ਚ ਅਲਾਮਾਤ ਦੇ ਮੁਤੱਲਕ ਤੁਹਾਨੂੰ ਇਲਮ ਹੋਣਾ ਚਾਹੀਦਾ ਤਾਂ ਕਿ ਟਾਈਮ ਵੇਲੇ ਤੁਸੀਂ ਮਦਦ ਹਾਸਲ ਕਰ ਸਕੋ। ਹਮਲ ਦੇ ਆਖਰੀ ਚਾਰ ਮਹੀਨੇ ਤੇ ਬੱਚੇ ਦੀ ਪੈਦਾਇਸ਼ ਤੋਂ ਫੌਰਨ ਬਾਅਦ ਇਹ ਬਿਮਾਰੀ ਜ਼ਾਹਿਰ ਹੁੰਦੀ ਹੈ। ਇਹਦੀਆਂ ਦੋ ਬਹੁਤ ਅਹਿਮ ਅਲਾਮਤਾਂ ਜਿਹੜੀਆਂ ਨੇ, ਬਲੱਡ ਪ੍ਰੈਸ਼ਰ ਦਾ ਵਧਣਾ ਤੇ ਪਿਸ਼ਾਬ ਨਾਲ ਚਰਬੀ ਆਉਣਾ ਨੇ। ਹਮਲ ਦੇ ਦੌਰਾਨ ਤੁਹਾਡਾ ਡਾਕਟਰ ਜਿਹੜਾ ਬਕਾਇਦਾ ਮੁਆਇਨਾ ਕਰਦਾ ਹੈ, ਉਹਦੇ 'ਚ ਇਹਨਾਂ ਅਲਾਮਤਾਂ ਦਾ ਖਿਆਲ ਰੱਖਦਾ ਹੈ। ਲੇਕਿਨ ਜੇ ਤੁਹਾਨੂੰ ਇਹ ਤੋਂ ਇਲਾਵਾ ਸਿਰ 'ਚ ਪੀੜ ਹੋਵੇ, ਅੱਖਾਂ ਅੱਗੇ ਧੁੰਦਲਾਪਨ ਆਏ, ਪਸਲੀਆਂ 'ਚ ਜਾਂ ਮਿਹਦੇ 'ਚ ਦਰਦ ਹੋਵੇ ਜਾਂ ਚਿਹਰੇ, ਹੱਥਾਂ ਪੈਰਾਂ ਦੇ ਉੱਤੇ ਸੋਜ ਚੜ੍ਹ ਜਾਏ, ਤੇ ਉਹ ਵੀ ਪ੍ਰੀ-ਐਕਲੈਂਪਸੀਆ ਦੀ ਅਲਾਮਤਾਂ ਨੇ। ਇੰਜ ਦੀ ਕਿਸੇ ਵੀ ਸੂਰਤ ਹਾਲ 'ਚ ਫੌਰਨ ਆਪਣੇ ਡਾਕਟਰ ਨਾਲ ਰਾਬਤਾ ਕਰੋ। ਤੇ ਪ੍ਰੀ-ਐਕਲੈਂਪਸੀਆ ਦੇ ਖਤਰੇ ਨੂੰ ਵਧਾਉਣ ਵਾਲੀਆਂ ਚੀਜ਼ਾਂ ਵਿੱਚ ਮੋਟਾਪਾ, ਬਲੱਡ ਪ੍ਰੈਸ਼ਰ ਦੀ ਬਿਮਾਰੀ, ਸ਼ੂਗਰ ਦੀ ਬਿਮਾਰੀ ਤੇ ਜੇ ਤੁਹਾਡੇ ਖਾਨਦਾਨ ਵਿੱਚ ਕਿਸੇ ਫਰਦ ਨੂੰ ਪਹਿਲਾਂ ਪ੍ਰੀ-ਐਕਲੈਂਪਸੀਆ ਹੋਇਆ ਹਮਲ ਵਿੱਚ, ਤੇ ਉਹ ਚੀਜ਼ਾਂ ਨੇ। ਅਗਰ ਇਹਨਾਂ ਵਿੱਚੋਂ ਕੋਈ ਇੱਕ ਵੀ ਚੀਜ਼ ਤੁਹਾਡੇ 'ਚ ਹੈ ਵੇ, ਤੇ ਤੁਸੀਂ ਇਹਨਾਂ ਅਲਾਮਤਾਂ ਨੂੰ ਦਾ ਖਿਆਲ ਰੱਖੋ। ਅਸੀਂ ਤੁਹਾਨੂੰ ਯਕੀਨ ਦਿਲਾਉਂਦੇ ਹਾਂ ਕਿ ਬਹੁਤ ਘੱਟ ਲੋਕਾਂ 'ਚ ਇਹ ਹੁੰਦਾ ਹੈ ਤੇ ਅਮੂਮਨ ਡਾਕਟਰ ਹੀ ਇਹਦਾ ਇਲਾਜ ਕਰਦੇ ਨੇ, ਲੇਕਿਨ ਜੇ ਤੁਹਾਨੂੰ ਅਲਾਮਤਾਂ ਦੇ ਮੁਤੱਲਕ ਪਤਾ ਹੋਵੇ, ਤੁਸੀਂ ਟਾਈਮ ਸਿਰ ਆਪਣੇ ਮੁਆਲਿਜ ਕੋਲ ਚਲੇ ਜਾਂਦੇ ਹੋ।